ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਸੀਨੀਅਰ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਮਾਮਲੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਬਠਿੰਡਾ ਕੋਰਟ ਦੇ ਵਿੱਚ ਉਹਨਾਂ ਦੇ ਵਕੀਲ ਵਿਸ਼ਵਦੀਪ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ। ਲੰਬੀ ਬਹਿਸ ਤੋਂ ਬਾਅਦ ਜਿਹੜਾ ਕਿ ਇਹ ਜ਼ਮਾਨਤ ਦਿੱਤੀ ਗਈ ਹੈ, ਕਿਉਂਕਿ ਇਸ ਦੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੋਈ ਵੀ ਚਲਾਨ ਪੇਸ਼ ਨਹੀਂ ਕੀਤਾ ਗਿਆ ਤੇ ਫੜਿਆ ਗਿਆ ਨਸ਼ਾ ਵੀ ਘੱਟ ਸੀ, ਜਿਹਦੇ ਚੱਲਦੇ ਹੁਣ ਇਸ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਹੋਰ ਕੀ ਕੁਝ ਜਾਣਕਾਰੀ ਇਸ ਮਾਮਲੇ ਦੇ ਵਿੱਚ ਵਕੀਲ ਵੱਲੋਂ ਸਾਂਝੀ ਕੀਤੀ ਗਈ ਆ, ਆਓ ਤੁਹਾਨੂੰ ਸੁਣਾ ਦਈਏ।
ਪਲੀ ਇਹੀ ਲਈ ਗਈ ਹੈ, ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ, ਐਕਚੁਅਲੀ ਪਲਾਂਟ ਕੀਤੀ ਗਈ ਰਿਕਵਰੀ ਹੈ। ਬਾਕੀ ਜਿਹੜਾ ਕੁਝ ਸਾਡਾ ਡਿਫੈਂਸ ਸੀਗੀ, ਜਿਹੜੇ ਅਸੀਂ ਬਾਅਦ ਵਿੱਚ ਡਿਸਕਲੋਜ਼ ਕਰਾਂਗੇ, ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੂਗੀ ਸਾਡੇ ਡਿਫੈਂਸ ਨੂੰ, ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਹੈ, ਅਜੇ ਚਲਾਨ ਆਉਣਾ ਬਾਕੀ ਹੈ।
ਤੇ ਕਲਾਇੰਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ? ਕਿਹੜੀ ਜੱਜ ਸਾਹਿਬ ਨੇ ਬੇਲ ਕੀਤੀ ਹੈ?
ਕਲਾਇੰਟ ਦਾ ਨਾਮ ਅਮਨਦੀਪ ਕੌਰ ਹੈ ਜੀ, ਜਿਹੜੀ ਕਾਂਸਟੇਬਲ, ਸੀਨੀਅਰ ਕਾਂਸਟੇਬਲ ਸੀ। ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ। ਤੇ ਜਿਹੜੀ ਜੱਜ ਸਾਹਿਬ ਨੇ ਬੇਲ ਕੀਤੀ ਸੀ, ਮਹੇਸ਼ ਕੁਮਾਰ, ਜਿਹੜੀ ਸਪੈਸ਼ਲ ਜੱਜ ਬਠਿੰਡਾ, ਉਹਨਾਂ ਨੇ ਬੇਲ ਕੀਤੀ
ਇਹ ਆਪਣਾ ਸੈਸ਼ਨ ਜੱਜ ਸਾਹਿਬ, ਐਡੀਸ਼ਨ?
ਹੈ। ਐਡੀਸ਼ਨਲ ਹੈ, ਸਪੈਸ਼ਲ ਕੋਰਟ ਹੈ, ਐਨਡੀਪੀਐਸ।
ਸਰ, ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕੋਈ ਪੱਖ ਰੱਖਿਆ ਗਿਆ ਇਸ ਮਾਮਲੇ ਦੇ ਵੇਲੇ?
ਫਿਲਹਾਲ ਪੁਲਿਸ ਨੇ ਕੋਈ ਪੱਖ ਨਹੀਂ ਅਜੇ ਤੱਕ ਰੱਖਿਆ। ਜਸਟ ਇਨਵੈਸਟੀਗੇਸ਼ਨ ਆਫੀਸਰ ਚਲਾਨ ਲੈ ਕੇ ਆਏ ਸੀ। ਕੋਰਟ ਨੇ ਕੋਈ ਉਹਨਾਂ ਤੋਂ ਖਾਸ ਕੁਐਰੀ ਨਹੀਂ ਪੁੱਟ ਕੀਤੀ। ਜਸਟ ਕੁਐਰੀ ਇੰਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ। ਸੋ ਸਾਡੇ ਨਿਊ ਸੀ ਕਿ ਇਹਦੇ ਇੱਕ ਐਨਡੀਪੀਐਸ 4 ਦਾ ਮਾਮਲਾ ਹੈ ਨਹੀਂਗਾ, ਇੱਕ ਆਈਪੀਸੀ ਦਾ ਮਾਮਲਾ ਹੈਗਾ, ਉਹ ਅਜੇ ਕੋਰਟ 'ਚ ਪੈਂਡਿੰਗ ਹੈ।
ਸਰ, ਜਿਸ ਤਰ੍ਹਾਂ ਪੁਲਿਸ ਦੇ ਤਰਫੋਂ ਇੱਕ ਮੌਕੇ ਤੋਂ ਬਰਾਮਦ ਕੀਤੀ ਗਈ ਸੀ 17.71 ਹੈਰੋਇਨ ਜਿਹੜੀ ਕਿ ਥਾਰ ਗੱਡੀ ਵਿੱਚ, ਪੁਲਿਸ ਕਹਿ ਰਹੀ ਹੈ ਵੀ ਇਸ ਤਾਂ ਮੌਕੇ ਤੇ ਫੜੀ ਹੈਗੀ ਹੈ, ਫਿਰ ਉਹ ਪੁਲਿਸ ਨੇ ਸਾਰੇ ਝੂਠੀ ਗੇਮ ਬਣਾਈ ਸੀ?
ਸੋ ਅਜੇ ਬੇਲ ਤੇ ਕੰਡੀਸ਼ਨ ਤੇ ਇਹਨਾਂ ਨੂੰ ਛੱਡਿਆ ਗਿਆ। ਅਜੇ ਟ੍ਰਾਇਲ ਜਿਹੜਾ ਚਲਾਨ ਆਉਣਾ ਬਾਕੀ ਆ, ਉਹ ਟ੍ਰਾਇਲ ਡਿਸਾਈਡ ਕਰੂਗਾ ਕਿ ਇਹਨਾਂ ਤੋਂ ਰਿਕਵਰੀ ਹੋਈ ਹੈ ਜਾਂ ਇਹਨਾਂ ਦੇ ਪਲਾਂਟ ਕੀਤੀ ਗਈ ਹੈ।
ਰਿਕਵਰੀ ਹੋਰ ਵੀ ਕੋਈ ਦਿਖਾਈ ਗਈ ਹੈ?
ਨਾ, ਹੋਰ ਰਿਕਵਰੀ ਹੈ ਨਹੀਂ, 17 ਗ੍ਰਾਮ ਤੋਂ ਬਿਨਾਂ ਕੋਈ ਰਿਕਵਰੀ ਹੈ ਨਹੀਂ।
ਤੇ ਕਦੋਂ ਤੱਕ ਆ ਜਾਣਗੇ ਫਿਰ ਉਹ ਘਰੇ ਉਹ?
ਅੱਜ ਸ਼ਾਮ ਤੱਕ ਆ ਜਾਣਗੇ।
ਫਿਲਹਾਲ ਬਠਿੰਡਾ ਜੇਲ੍ਹ 'ਚ?
ਬੇਲ ਬੌਂਡ ਜਿਹੜੀ ਫਰਨਿਸ਼ ਅੱਜ ਕਰਤੇ ਹੈ।
ਕਿੰਨੇ ਦਿਨ ਜੇਲ੍ਹ 'ਚ ਰਹੇ ਨੇ?
ਦੋ ਦੀ ਅਰੈਸਟ ਸੀਗੀ, ਅੱਜ ਬੇਲ ਹੋ ਗਈ। ਹਾਰਡਲੀ 29 ਦਿਨ ਦੀ ਇਹਨਾਂ ਦੀ ਕਸਟਡੀ ਬਣਦੀ ਹੈ।
ਸੋ ਦੱਸ ਦਈਏ ਕਿ ਬਰਖਾਸਤ ਸੀਨੀਅਰ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਬਠਿੰਡਾ ਦੀ ਕੋਰਟ ਦੇ ਵਿੱਚ ਜ਼ਮਾਨਤ ਮਿਲੀ। 3 ਹਫ਼ਤਿਆਂ ਤੋਂ ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਸੀ। ਜੇਲ੍ਹ ਦੇ ਵਿੱਚੋਂ ਜਿਹੜੇ ਕਿ ਉਹ ਰਿਹਾ ਹੋਵੇਗੀ। ਤੁਹਾਨੂੰ ਦੱਸ ਦਈਏ ਕਿ 2 ਅਪ੍ਰੈਲ ਨੂੰ ਬਠਿੰਡਾ ਪੁਲਿਸ ਦੇ ਵੱਲੋਂ ਬਾਦਲ ਰੋਡ ਨੰਨੀ ਛਾਂ ਚੌਂਕ ਦੇ ਨਜ਼ਦੀਕ ਸੀਨੀਅਰ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਕਾਲੇ ਰੰਗ ਦੀ ਥਾਰ ਗੱਡੀ ਸਮੇਤ ਚਿੱਟੇ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ।